ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੀ ਬੈਲਟ ਬਣਾਉਣੀ ਤੇ ਸਲਵਾਰ ਦੀ ਬੈਲਟ ਆਪਾਂ ਮਤਲਬ ਕਿ ਕਿੰਨੀ ਲੈਣੀ ਹੈਗੀ, ਲੰਬਾਈ ਕਿੰਨੀ ਲੈਣੀ ਆ, ਤੁਹਾਡੇ ਸਾਈਜ਼ ਮੁਤਾਬਕ ਚੌੜਾਈ ਕਿੰਨੀ ਲੈਣੀ ਆ। ਕਿਉਂਕਿ ਜੇ ਆਪਣੀ ਸਲਵਾਰ ਦੀ ਬੈਲਟ ਨਾ ਜੇ ਖੁੱਲੀ ਹੋ ਜਾਵੇ ਫਿਰ ਤਾਂ ਕੋਈ ਇੰਨੀ ਪ੍ਰੋਬਲਮ ਨਹੀਂ ਹੁੰਦੀ। ਜੇ ਆਪਣੀ ਸਲਵਾਰ ਦੀ ਬੈਲਟ ਟਾਈਟ ਹੋਵੇ ਨਾ, ਤਾਂ ਆਪਣੀ ਸਲਵਾਰ ਦੀ ਦੇਖੋ ਜੀ ਵਲ ਵੀ ਟੇਢੇ ਜਾਂਦੇ ਨੇ ਤੇ ਆਪਣੀ ਸਲਵਾਰ ਦੀ ਮਤਲਬ ਕਿ ਸਾਰੀ ਲੁੱਕ ਸਾਰੀ ਖਰਾਬ ਹੋ ਜਾਂਦੀ ਹੈਗੀ। ਦੇਖੋ, ਜਿਹੜਾ ਇਹ ਸਲਵਾਰ ਹੈਗੀ, ਸਲਵਾਰ ਦੀ ਜਿਹੜੀ ਬੈਲਟ ਹੁੰਦੀ ਆ ਆਪਣੇ ਹਿੱਪ ਦੇ ਅਕੋਰਡਿੰਗ ਰੱਖੀ ਦੀ ਹੁੰਦੀ ਹੈਗੀ। ਦੇਖੋ, ਇਹਨਾਂ ਦੀ ਜਿਹੜੀ ਸੂਟ ਦੀ ਹਿੱਪ ਹੈਗੀ ਆ, ਕਮੀਜ਼ ਤੋਂ ਬਣੇ ਹੋਏ ਕਮੀਜ਼ ਤੋਂ ਹਿੱਪ ਹੈਗੀ ਆ ਇਹਨਾਂ ਦੀ 26 ਇੰਚ, ਠੀਕ ਆ ਜੀ। 26 ਇੰਚ ਇਹਨਾਂ ਦੇ ਕਮੀਜ਼ ਦੀ ਹਿੱਪ ਆ। ਜਿੰਨੀ ਵੀ ਤੁਹਾਡੀ ਕਮੀਜ਼ ਦੇ ਬਣੇ ਹੋਏ ਸਟਿਚ ਕੀਤੇ ਹੋਏ ਕਮੀਜ਼ ਦੀ ਹਿੱਪ ਆ, ਉਹਦੇ ਵਿੱਚ ਤੁਸੀਂ 4 ਇੰਚ ਪਲੱਸ ਕਰ ਲੈਣਾ। ਦੇਖੋ, ਆਪਾਂ 26 ਦੇ ਵਿੱਚ 4 ਇੰਚ ਪਲੱਸ ਕਰਕੇ 30 ਹੋ ਗਿਆ। ਆਪਾਂ 30 ਇੰਚ ਬੈਲਟ ਦੀ ਇਸ ਤਰੀਕੇ ਨੂੰ ਚੌੜਾਈ ਰੱਖੀ ਹੈਗੀ, ਠੀਕ ਹੈ ਜੀ। ਤੇ ਜਿਹੜੀ ਬੈਲਟ ਦੀ ਲੰਬਾਈ ਹੈਗੀ ਇਸ ਤਰੀਕੇ ਨੂੰ ਇਹ ਰੱਖੀ ਆਪਾਂ 8.5 ਇੰਚ। ਬੈਲਟ ਆਪਾਂ ਨੂੰ ਕਦੇ ਵੀ 5 ਇੰਚ ਤੋਂ ਲੰਬੀ ਨਹੀਂ ਪਾਉਣੀ ਚਾਹੀਦੀ, 4, 4.5, 5, ਇਸ ਤੋਂ ਆਪਾਂ ਲੰਬੀ ਬੈਲਟ ਨਹੀਂ ਪਾਉਣੀ ਹੈਗੀ। ਹੁਣ ਆਜੋ ਤੁਹਾਨੂੰ ਦੱਸ ਦਿਆਂਗੀ ਆਪਾਂ ਬੈਲਟ ਬਣਾਉਣੀ ਕਿੱਦਾਂ, ਕਿੱਦਾਂ ਰੈਡੀ ਕਰਨੀ ਆ ਵਲ ਪਾਉਣ ਵਾਸਤੇ। ਦੇਖੋ, ਜੇ ਤੁਸੀਂ ਲਾਈਨਿੰਗ ਲਗਾਉਣੀ ਆ ਤਾਂ ਇਦਾਂ ਹੀ ਕੱਪੜੇ ਦੇ ਉੱਪਰ ਲਾਈਨਿੰਗ ਰੱਖ ਕੇ ਤੁਸੀਂ ਲਾਈਨਿੰਗ ਦੀ ਕਟਿੰਗ ਕਰ ਲੈਣੀ ਹੈਗੀ ਇਸ ਤਰ੍ਹਾਂ ਜੀ। ਦੋ ਸਲਾਈਆਂ ਹੁੰਦੀਆਂ ਨੇ। ਜੇ ਤੁਹਾਡੇ ਸਲਵਾਰ ਦਾ ਕੱਪੜਾ ਘੱਟ ਆ, ਜੋੜ ਪਾਉਣਾ ਤਾਂ ਤੁਸੀਂ ਜੋੜ ਪਾ ਸਕਦੇ ਹੋਗੇ। ਹਲੋ ਜੀ, ਇੱਕ ਸਲਾਈ ਆ ਲੱਗ ਗਈ ਆਪਣੀ। ਇਹ ਸਲਾਈ ਆਪਾਂ ਦੱਬਣੀ ਹੈਗੀ, ਠੀਕ ਆ ਜੀ। ਆ ਦੇਖੋ, ਇੱਕ ਸਲਾਈ ਲੱਗ ਗਈ। ਇਹਨੂੰ ਆਪਾਂ ਦੱਬਣਾ ਕਿੱਦਾਂ ਗਾ? ਇਹ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ, ਨਾਲੇ ਤਾਂ ਆਪਣੀ ਸਲਾਈ ਦੀ, ਇਹਨੂੰ ਆਪਾਂ ਟੌਪ ਸਟਿਚ ਕਹਿ ਲੈਂਦੇ ਆਂਗੇ, ਨਾਲੇ ਤਾਂ ਸਲਾਈ ਦੀ ਮਜ਼ਬੂਤੀ ਹੋ ਜਾਂਦੀ ਹੈ। ਆ ਦੇਖੋ ਜੀ, ਆਹ ਵਾਲੀ ਸਲਾਈ ਤਾਂ ਆਪਾਂ ਮਾਰ ਹੀ ਲੈਂਦੇ ਆਂਗੇ, ਕੋਈ ਔਖੀ ਗੱਲ ਨਹੀਂ। ਹੁਣ ਜਿਹੜੀ ਮੇਨ ਸਲਾਈ ਆ, ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਲਾਈ ਸਿੱਖਦੀਆਂ ਨੇ, ਆ ਦੇਖੋ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਚਿੜੀ ਬਣਾਉਣੀ ਦੱਸੋ ਨੇਫੇ ਵਾਲੀ। ਆ ਦੇਖੋ, ਹੁਣ ਆਪਾਂ ਇੱਥੋਂ ਸਲਾਈ ਲਗਾਉਣੀ ਸ਼ੁਰੂ ਕਰਨੀ ਆ। ਤੇ ਆਪਾਂ ਇੱਥੇ ਚਾਹੇ ਤਾਂ ਤੁਸੀਂ ਉਂਗਲਾਂ ਦਾ ਹਿਸਾਬ ਲਾ ਲਓ, 3 ਕੁ ਉਂਗਲ, ਠੀਕ ਆ ਜੀ। ਚਾਹੇ ਤੁਸੀਂ ਇੱਥੋਂ 2 ਇੰਚ, 2, 2.25 ਇੰਚ ਤੇ ਨਿਸ਼ਾਨ ਲਾ ਲੈਣਾ। ਆਪਾਂ ਸਲਾਈ ਇੱਥੇ ਤੱਕ ਲਾਉਣੀ ਆ, ਇੰਨੇ ਹਿੱਸੇ 'ਚ ਆਪਾਂ ਸਲਾਈ ਨਹੀਂ ਲੈ ਕੇ ਆਉਣੀ।
ਆ ਲਓ ਜੀ, ਇੱਥੇ ਆਪਾਂ ਸਿਲਾਈ ਮਤਲਬ ਕਿ ਸੂਈ ਅੰਦਰ ਹੀ ਰੱਖਣੀ ਆ, ਆਪਾਂ ਸਿਲਾਈ ਬੈਕ ਲੈ ਆਉਣੀ ਇਸ ਤਰ੍ਹਾਂ। ਇੱਥੋਂ ਆਪਾਂ ਧਾਗੇ ਦੀ ਕਰ ਲੈਣੀ ਆ ਕਟਿੰਗ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨਾ ਇਹਨੂੰ ਬੈਲਟ ਨੂੰ ਐਦਾਂ ਖੋਲ ਲੈਣਾ, ਇਸ ਤਰ੍ਹਾਂ ਖੋਲ ਕੇ ਆਹ ਵਾਲੇ ਕੱਪੜੇ ਨੂੰ ਇੱਧਰ ਕਰਕੇ ਆ ਦੇਖੋ, ਇਸ ਤਰ੍ਹਾਂ ਫੋਲਡ ਕਰ ਲਿਆ। ਨਾਲ ਤਾਂ ਆਪਣੇ ਜਿਹੜੇ ਧਾਗੇ ਨੇ ਉਹ ਨਹੀਂ ਨਿਕਲਣਗੇ। ਇਹਦੇ ਉੱਪਰ ਆਪਾਂ ਇਦਾਂ ਸਿਲਾਈ ਲੈ ਆਉਣੀ ਇਸ ਤਰ੍ਹਾਂ। ਇਹ ਨੇਫੇ ਵਾਲੀ ਚਿੜੀ ਦੋ ਤਰ੍ਹਾਂ ਬਣਦੀ ਹੁੰਦੀ ਆ। 2-3 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਵਲ ਪਾਉਣ ਦੀ, ਉਹਦੇ ਵਿੱਚ ਆਪਾਂ ਚਿੜੀ ਇੱਕ ਹੋਰ ਤਰੀਕੇ 'ਚ ਬਣਾਈ ਸੀ, ਉਹ ਵੀ ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਅੱਜ ਆਪਾਂ ਤੁਹਾਨੂੰ ਇੱਕ ਹੋਰ ਤਰੀਕੇ 'ਚ ਦੱਸਾਂਗੇ। ਆਹ ਦੇਖੋ, ਇਸ ਤਰ੍ਹਾਂ ਕਰ ਲਿਆ। ਇਹਨੂੰ ਚਾਹੇ ਤੁਸੀਂ ਹਲਕਾ ਜਿਹਾ ਇੱਧਰ ਨੂੰ ਤਕੋਨਾ ਕਰ ਲਓ, ਇਹ ਇਸ ਤਰ੍ਹਾਂ। ਹੁਣ ਐਸੇ ਤਰ੍ਹਾਂ ਹੀ ਆਪਾਂ ਧਾਗੇ ਦੀ ਕਟਿੰਗ ਨਹੀਂ ਕਰਨੀ, ਇਹ ਆਹ ਵਾਲੇ ਕੱਪੜੇ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ। ਫੋਲਡ ਕਰਨ ਤੋਂ ਬਾਅਦ ਆ ਦੇਖੋ, ਇਹ ਸਿਲਾਈ ਆਪਾਂ ਐਦਾਂ ਧੁਰ ਤੱਕ ਲੈ ਆਉਣੀ। ਆ ਲਓ ਜੀ, ਦੇਖੋ ਜੀ, ਆਪਣਾ ਜਿਹੜਾ ਫਰੰਟ ਵਾਲਾ ਹਿੱਸਾ ਹੁੰਦਾ ਜਿੱਥੇ ਆਪਣੀ ਨੇਫੇ ਵਾਲੀ ਚਿੜੀ ਬਣਦੀ ਹੁੰਦੀ ਆ, ਉਹ ਵਾਲਾ ਪਾਰਟ ਬਣ ਗਿਆ। ਹੁਣ ਆਪਾਂ ਇਹਨੂੰ ਨਾ ਇਹ ਐਦਾਂ ਫੋਲਡ ਕਰਨਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਇਸ ਤਰ੍ਹਾਂ ਵਿੱਚ ਆਪਾਂ ਜ਼ਿਆਦਾ ਕੱਪੜਾ ਨਹੀਂ ਦੇਣਾ ਹੈਗਾ। ਇਹ ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫੋਲਡ ਕਰਕੇ ਇੱਥੋਂ ਆਪਾਂ ਸਿਲਾਈ ਲਾਉਣੀ ਸ਼ੁਰੂ ਕਰਨੀ। ਆਪਣੇ ਨੇਫੇ ਦੇ ਵਿੱਚ ਵਲ ਨਹੀਂ ਪੈਣੇ ਚਾਹੀਦੇ। ਕਈ ਵਾਰੀ ਇਹ ਐਦਾਂ ਵਲ ਪੈ ਜਾਂਦੇ ਨੇ, ਉਹ ਕਿਉਂ ਪੈਂਦੇ ਨੇ? ਕਿਤੋਂ ਆਪਾਂ ਵੱਧ ਕੱਪੜਾ ਅੰਦਰ ਨੂੰ ਕਰ ਲਿਆ, ਕਿਤੋਂ ਘੱਟ, ਫੇਰ ਇਹ ਪ੍ਰੋਬਲਮ ਆਉਂਦੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆ ਦੇਖੋ ਜੀ, ਆਪਣੀ ਨਾ, ਆ ਦੇਖੋ, ਆਪਾਂ ਨੇਫੇ ਵਾਲੀ ਸਾਰੀ ਸਿਲਾਈ ਲਾ ਲਈ। ਇਹ ਆਪਾਂ ਨਾ ਇੱਥੋਂ ਥੋੜੀ ਜਿਹੀ ਡਬਲ ਕਰ ਲੈਣੀ ਆ ਤਾਂ ਕਿ ਆਪਣੀ ਜਿਹੜੀ ਸਿਲਾਈ ਆ ਇਹ ਉਧੜੇ ਨਾ। ਆ ਦੇਖੋ ਜੀ, ਆ ਆਪਣੀ ਬੈਲਟ ਰੈਡੀ ਹੋ ਗਈ। ਆਹ ਇਹਨੂੰ ਕਹਿੰਦੇ ਹੁੰਦੇ ਆ ਆਪਣੀ ਨੇਫੇ ਵਾਲੀ ਚਿੜੀ। ਦੇਖੋ, ਇਸ ਤਰ੍ਹਾਂ ਇਹ ਬਣ ਜਾਂਦੀ ਹੈਗੀ। ਬਣ ਕੇ ਆਪਣੀ ਬੈਲਟ ਹੋ ਚੁੱਕੀ ਹੈਗੀ ਤਿਆਰ। ਹੁਣ ਆਪਾਂ ਇਹਦੇ ਵਿੱਚ ਆਪਣੀ ਸਲਵਾਰ ਦੇ ਵਿੱਚ ਪਾ ਸਕਦੇ ਆਂਗੇ ਵਲ। ਇਸ ਤਰ੍ਹਾਂ ਦੇਖੋ ਜੀ, ਆਪਣੀ ਬੈਲਟ ਰੈਡੀ ਹੁੰਦੀ ਹੁੰਦੀ ਹੈਗੀ। ਇਸ ਤਰੀਕੇ ਦੇ ਨਾਲ ਆਪਾਂ ਹਿੱਪ ਦੇ ਅਕੋਰਡਿੰਗ ਇਹਦੀ ਕਟਿੰਗ ਕਰਨੀ ਹੈਗੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।